ਅੱਛਾ, ਸਾਡੇ ਮੁੰਡੇ ਕਿਤੇ ਵਿਦੇਸ਼ ਜਾਂਦੇ ਆ, ਬਾਹਰਲੇ ਦੇਸ਼ ਜਾਂਦੇ ਕਿਤੇ, ਉਹ ਹੁੰਦਾ ਨਾ ਵੀ ਜਦੋਂ ਏਅਰਪੋਰਟ ਤੇ ਉਹ ਵਾਕਰ ਜਿਹਾ ਲੈ ਕੇ ਜਿਹਦੇ ਉੱਪਰ ਉਹ ਜਿਹਨੂੰ ਟਰੋਲੀ ਆਂਦੇ ਆ, ਜਿਹਦੇ ਉੱਪਰ ਉਹ ਬੈਗ ਰੱਖ ਕੇ ਤੇ ਅੰਦਰ ਖੜ ਰਹੇ ਹੁੰਦੇ ਆ। ਅੱਛਾ, ਉਹਨੂੰ ਬੈਗ ਨੂੰ, ਉਹਨੂੰ ਟਰੋਲੀ ਨੂੰ ਅੰਦਰ ਖੜ ਰਹੇ ਹੋਣਗੇ, ਲੈ ਕੇ ਜਾ ਰਹੇ ਹੋਣਗੇ, ਤੇ ਨਾਲੇ ਬਾਏ ਕਰਦਿਆਂ ਦੀ ਵੀਡੀਓ ਬਣਾ ਕੇ ਤੇ ਉਹਨੂੰ ਸਟੇਟਸ ਪਾਉਣਗੇ, ਸਟੋਰੀ ਪਾਉਣਗੇ, ਤੇ ਮਗਰ ਗਾਣਾ ਕਿਹੜਾ ਲਾਇਆ ਹੁੰਦਾ ਵਾ ਵੀ ਸਾਡੇ ਦਿਲ ਤੋਂ ਪੁੱਛ ਸੱਜਣਾ ਅਸੀਂ ਕਿਉਂ ਪਰਦੇਸੀ ਹੋਏ। ਅੱਛਾ, ਅਜੇ ਤੱਕ ਪੁੱਛਿਆ ਨਹੀਂ ਕਿਸੇ ਨੇ ਵੀ ਕਿਉਂ ਪਰਦੇਸੀ ਹੋਏ। ਅੱਜ ਮੈਂ ਸਵਾਲ ਕਰ ਲੈਂਦਾ ਵੀ ਕਿਉਂ ਪਰਦੇਸੀ ਹੋਏ ਬੇ ਤੁਸੀਂ? ਤੇ ਗਾੜੀਓਂ ਜਵਾਬ ਦੇਣਗੇ ਵੀ ਪੰਜਾਬ ਦੀ ਧਰਤੀ ਤੇ ਰਹਿ ਕੁਝ ਨਹੀਂ ਗਿਆ, ਸਾਨੂੰ ਤਾਂ ਪੰਜਾਬ ਛੱਡ ਕੇ ਵਿਦੇਸ਼ ਜਾਣਾ ਪਿਆ। ਤਾਂ ਮੈਂ ਬੇਨਤੀ ਕਰਦਾ ਵਾਂ, ਜੇਕਰ ਪੰਜਾਬ ਦੀ ਧਰਤੀ ਤੇ ਤੁਸੀਂ ਕਹਿੰਦੇ ਵੀ ਰਹਿ ਕੁਝ ਨਹੀਂ ਗਿਆ, ਤੇ ਯੂਪੀ ਬਿਹਾਰ ਸਾਰਾ ਪੰਜਾਬ ਦੇ ਵਿੱਚ ਆ ਕੇ ਵਸ ਗਿਆ ਵਾ, ਪੁੱਛੋ ਉਹ ਇੱਥੇ ਕੀ ਕਰਦਾ ਵਾ? ਤੁਸੀਂ ਕਿਤੇ ਅੰਮ੍ਰਿਤਸਰੋਂ ਤੁਰਿਓ, ਤੁਸੀਂ ਕਿਤੇ ਜਲੰਧਰ ਵਾਲੇ ਰੋਡ ਤੇ ਜਲੰਧਰ ਨੂੰ ਪੈ ਜਿਓ, ਉਸ ਰੋਡ ਤੇ ਤੁਸੀਂ ਆਲੇ ਆਸੇ-ਪਾਸੇ ਵੇਖਦੇ ਜਾਇਓ ਸਾਈਡਾਂ ਤੇ ਬੜੇ ਬੜੇ ਸ਼ੋਰੂਮ ਅਡੀਡਸ ਦੇ, ਬੜੇ ਬੜੇ ਖਾਣ ਪੀਣ ਵਾਸਤੇ ਡੋਮੀਨੋਜ਼ ਦੇ, ਬੜੇ ਬੜੇ ਪੀਜ਼ਾ ਹਟ ਖੁੱਲੇ ਆ, ਬੜੇ ਬੜੇ ਸ਼ੋਰੂਮ ਖੁੱਲੇ ਆ। ਹੁਣ ਤੁਸੀਂ ਧਿਆਨ ਦਿਓ, ਇਹ ਜਿਹੜੀਆਂ ਕੰਪਨੀਆਂ ਵਾ, ਜਿਹੜੀਆਂ ਇਹ ਬੜੇ ਬੜੇ ਬ੍ਰਾਂਡ ਆ, ਇਹ ਸਾਡੇ ਇੰਡੀਆ ਦੇ ਨਹੀਂ ਹੈਗੇ, ਇਹ ਕਿਤੇ ਵਿਦੇਸ਼ਾਂ ਦੀਆਂ ਕੰਪਨੀਆਂ ਵਾ। ਅਸਾਂ ਵਸੀਆਂ ਸਾਡੇ ਪੰਜਾਬ ਦੇ ਵਿੱਚ ਆ ਕੇ ਆ। ਹੁਣ ਕੋਈ ਮੈਂ ਬੇਨਤੀ ਕਰਦਾ, ਕੰਪਨੀ ਸਾਡੇ ਪੰਜਾਬ ਦੇ ਵਿੱਚ ਆ ਕੇ ਆਪਣਾ ਸ਼ੋਰੂਮ ਖੋਲ੍ਹਦੀ ਆ, ਉਹ ਕੰਪਨੀ ਕੋਈ ਵੀ ਘਾਟੇ ਦੇ ਵਿੱਚ ਜਾਣ ਲਈ ਨਹੀਂ ਖੋਲ੍ਹਦੀ। ਕੰਪਨੀ ਆਪਣਾ ਸੌ ਪੰਜਾਹ ਸਾਲ ਦਾ ਬੈਨੀਫਿਟ ਵੇਖ ਕੇ, ਪ੍ਰੋਫਿਟ ਵੇਖ ਕੇ ਉਹ ਕੰਪਨੀ ਫੇਰ ਆਪਣਾ ਕਿਤੇ ਵੀ ਬ੍ਰਾਂਡ ਪੱਕਾ ਕਰਦੀ ਹੈ। ਹੁਣ ਉਹਨਾਂ ਕੰਪਨੀਆਂ ਨੇ ਸਾਡੇ ਪੰਜਾਬ ਦੇ ਵਿੱਚ ਆ ਕੇ ਬੜੇ ਬੜੇ ਬ੍ਰਾਂਡ, ਬੜੇ ਬੜੇ ਸ਼ੋਰੂਮ ਆਪਣੇ ਪੱਕੇ ਕੀਤੇ ਆ। ਤੇ ਮੈਂ ਉਦਾਹਰਨ ਫੇਰ ਗੱਲ ਉੱਥੇ ਹੀ ਲਿਆਵਾਂ ਕਿ ਜੇਕਰ ਸਾਡੇ ਪੰਜਾਬ ਦੇ ਵਿੱਚ ਰਿਹਾ ਕੱਖ ਨਾ ਹੋਵੇ, ਤੁਸੀਂ ਕਹਿੰਦੇ ਵੀ ਸਾਡੇ ਪੰਜਾਬ ਦੇ ਵਿੱਚ ਹੈ ਕੁਝ ਨਹੀਂਗਾ, ਤੇ ਮੈਂ ਬੇਨਤੀ ਕਰਦਾ ਵਾਂ, ਜੇਕਰ ਹੈ ਕੁਝ ਨਹੀਂਗਾ ਤੇ ਬੜੇ ਬੜੇ ਸ਼ੋਰੂਮ ਇੱਥੇ ਆ ਕੇ ਲੱਗੇ, ਪੁੱਛੋ ਕੀ ਕਰਦੇ ਆ। ਤੁਸੀਂ ਵਿਦੇਸ਼ ਜਾਓ, ਲੇਕਿਨ ਇਹ ਗੱਲ ਨਾ ਕਦੀ ਵੀ ਕਹਿ ਕੇ ਜਾਓ ਵੀ ਪੰਜਾਬ ਦੇ ਵਿੱਚ ਹੈ ਕੱਖ ਨਹੀਂਗਾ, ਕਿਉਂਕਿ ਮੈਂ ਬੇਨਤੀ ਕਰ ਦਵਾਂ, ਜੋ ਕੁਝ ਇੱਥੇ ਆ ਉਹ ਕੁਝ ਫਿਰ ਬਾਹਰਲੇ ਦੇਸ਼ ਨਹੀਂ ਜੇ। ਇੱਥੇ ਸਾਨੂੰ ਸਾਡੀ ਮਾਂ ਰੋਟੀ ਪਕਾ ਕੇ ਦਿੰਦੀ ਆ। ਅੱਛਾ, ਮਾਂ ਨੇ ਰੋਟੀ ਪਕਾਈ, ਪੁੱਤ ਨੇ ਰੋਟੀ ਖਾਧੀ, ਰੋਟੀ ਖਾ ਕੇ ਪਲੇਟ ਵੀ ਚੁੱਕ ਕੇ ਰਸੋਈ ਦੇ ਵਿੱਚ ਨਹੀਂ ਰੱਖ ਕੇ ਆਉਣੀ, ਪਲੇਟ ਵੀ ਉੱਥੇ ਪਈ ਰਹਿਣੀ ਆ, ਜਾਂ ਕੰਮ ਵਾਲੀ ਨੇ ਆ ਕੇ ਚੁੱਕਣੀ ਆ ਜਾਂ ਮਾਂ ਨੇ ਆ ਕੇ ਚੁੱਕਣੀ ਆ।
ਸਹਿਮਤ ਹੋ? ਹੁਣ ਬਾਹਰਲੇ ਦੇਸ਼ ਦੇ ਵਿੱਚ ਰੋਟੀ ਪਕਾਉਣੀ ਵੀ ਆਪ ਪੈਣੀ, ਖਾਣੀ ਵੀ ਪਕਾਉਣੀ ਵੀ, ਸਬਜ਼ੀ ਵੀ ਆਪ ਬਣਾਉਣੀ, ਫਿਰ ਭਾਂਡੇ ਵੀ ਧੋਣੇ ਆਪਣੇ, ਕੱਪੜੇ ਵੀ ਧੋਣੇ। ਤੇ ਪੁੱਛੋ ਵੀ ਜਿਹੜਾ ਨਜ਼ਾਰਾ ਮਾਂ ਦੀ ਇੱਥੇ ਮਾਂ ਦੀ ਦੇਖ ਰੇਖ ਦੇ ਵਿੱਚ ਆ, ਪੁੱਛੋ ਉਹ ਨਜ਼ਾਰਾ ਬਾਹਰ ਥੋੜ੍ਹੀ ਹੈਗਾ ਵਾ ਕਿ ਮਾਂ ਨੇ ਆਪਣੇ ਹੱਥਾਂ ਦੇ ਨਾਲ ਰੋਟੀਆਂ ਪਕਾ ਕੇ ਦੇਣੀਆਂ, ਕਿ ਜਾਂ ਬਾਹਰ ਪਹਿਲਾਂ ਸਾਰੀ ਦਿਹਾੜੀ ਖੱਪ ਕੇ ਮਿਹਨਤ ਕਰਕੇ ਘਰ ਆਉਣਾ, ਘਰ ਆ ਕੇ ਸੌਣ ਦਾ ਟਾਈਮ ਹੀ ਉਹਨਾਂ ਕੁ, ਤੇ ਰੋਟੀ ਵੀ ਆਪ ਪਕਾਉਣੀ, ਕੱਪੜੇ ਵੀ ਆਪ ਧੋਣੇ, ਭਾਂਡੇ ਵੀ ਆਪ ਧੋਣੇ, ਸਫਾਈ ਵੀ ਆਪ ਕਰਨੀ। ਪੁੱਛੋ ਜਿਹੜੀ ਮਾਂ ਦੇ ਹੁੰਦਿਆਂ ਨਜ਼ਾਰਾ ਜਿਹੜਾ ਪੰਜਾਬ ਦੇ ਵਿੱਚ ਆ, ਬਾਹਰ ਹੈ ਕਿਤੇ? ਨਹੀਂ ਹੈ। ਫਿਰ ਦੂਜੀ ਗੱਲ, ਅਸੀਂ ਕਹਿੰਦੇ ਸਾਡੇ ਪੰਜਾਬ ਦੇ ਵਿੱਚ ਕੁਝ ਨਹੀਂ ਆ। ਮੈਂ ਬੇਨਤੀ ਕਰਾਂ, ਜਿਸ ਧਰਤੀ ਦਾ ਖਾਧਾ ਹੋਵੇ ਉਸ ਧਰਤੀ ਦਾ ਕਦੀ ਨਮਕ ਹਰਾਮ ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਵਿੱਚ ਤੁਸੀਂ ਕਹਿੰਦੇ ਕੁਝ ਨਹੀਂ ਆ, ਇਹ ਪੰਜਾਬ ਨੂੰ ਇਦਾਂ ਨਾ ਕਿਹਾ ਕਰੋ, ਕਿਉਂਕਿ ਇਹ ਪੰਜਾਬ ਦੀ ਧਰਤੀ ਉਹ ਧਰਤੀ ਆ ਜਿੱਥੇ ਇੱਕ ਸਮੇਂ ਤੇ ਗੁਰੂ ਸਾਹਿਬਾਂ ਦੇ ਪੁੱਤਰਾਂ ਦੇ ਖੂਨ ਡੁੱਲੇ ਆ, ਜਿੱਥੇ ਗੁਰੂ ਸਾਹਿਬਾਂ ਦਾ ਪ੍ਰਕਾਸ਼ ਹੋਇਆ ਹੋਇਆ। ਪੰਜਾਬ ਦੀ ਧਰਤੀ ਉਹ ਧਰਤੀ ਆ। ਤੁਸੀਂ ਮੈਂ ਬੇਨਤੀ ਕਰਾਂ, ਵਿਦੇਸ਼ਾਂ ਦੇ ਵਿੱਚ ਜਾਓ, ਲੇਕਿਨ ਕੋਸ਼ਿਸ਼ ਕਰੋ ਇੱਥੋਂ ਥੋੜਾ ਬਹੁਤਾ ਪੈਸਾ ਕਮਾਓ, ਆਪਣੇ ਉੱਤੇ ਲਾ ਕੇ, ਪੜ੍ਹਾਈ ਤੇ ਲਾ ਕੇ, ਸਟੱਡੀ ਤੇ ਲਾ ਕੇ ਫਿਰ ਵਿਦੇਸ਼ ਜਾਓ। ਮਾਫ ਕਰਨਾ, ਜ਼ਮੀਨਾਂ ਵੇਚ ਕੇ ਅਸੀਂ ਬਾਹਰ ਚਲ ਜਾਂਦੇ ਹਾਂ। ਉਹ ਜ਼ਮੀਨ ਇੱਕ ਵਾਰੀ ਵਿਕ ਜਾਂਦੀ ਆ, ਲੇਕਿਨ ਜ਼ਮੀਨ ਕਦੀ ਬਣਦੀ ਨਹੀਂ ਦੁਬਾਰਾ। ਉਹ ਵੇਚਣ ਦੀ ਗੱਲ ਆ, ਪੰਜਾਂ ਮਿੰਟਾਂ ਦੀ ਗੱਲ ਆ, ਜ਼ਮੀਨ ਵਿਕ ਗਈ। ਮੁੜ ਕੇ ਪੁੱਛੋ ਵੀ ਜਿੰਨੀ ਮਰਜ਼ੀ ਕਮਾਈ ਕਰ ਲੋਗੇ, ਜ਼ਮੀਨ ਲੈਣ ਜੋਗੇ ਹੋਵੋਗੇ ਬਾਅਦ ਚ ਕਦੀ? ਉਹ ਗੱਲ ਕਦੀ ਨਹੀਂ ਬਣਦੀ ਹੁੰਦੀ। ਅੱਛਾ, ਕਮਾਲ ਦੀ ਗੱਲ ਇੱਕ ਹੋਰ ਵੇਖੋ, ਜਿਨ੍ਹਾਂ ਦੇ ਕੋਲ ਜਿਹੜੇ ਚਲੋ ਮੇਰੇ ਵਰਗੇ ਗਰੀਬ ਹੀ ਉਹ ਤੇ ਬਾਹਰ ਚਲ ਗਏ, ਜਿਨ੍ਹਾਂ ਨੇ ਤਗੜੀਆਂ ਕੋਠੀਆਂ ਪਾਈਆਂ ਵਾ, ਜਿਨ੍ਹਾਂ ਨੂੰ ਚੰਗੀ ਕਮਾਈ ਆ, ਜਿਨ੍ਹਾਂ ਦੇ ਪੰਜਾਹ ਪੰਜਾਹ ਕਿੱਲੇ, ਸੌ ਸੌ ਕਿੱਲਾ ਪੈਲੀ ਆ, ਕਮਾਲ ਦੀ ਗੱਲ ਵੇਖੋ, ਉਹਨਾਂ ਨੇ ਵੀ ਆਪਣੇ ਬੱਚੇ ਬਾਹਰ ਭੇਜੇ ਆ। ਤੇ ਬੇਨਤੀ ਕਰਾਂ, ਅਸੀਂ ਆਪਣੇ ਬੱਚੇ ਬਾਹਰ ਭੇਜਤੇ, ਪੰਜਾਬ ਖਾਲੀ ਕਰਤਾ, ਪੜ੍ਹੇ ਲਿਖੇ ਵਰਗ ਸਾਡਾ ਬਾਹਰ ਚਲ ਗਿਆ, ਅੱਧਾ ਵਰਗ ਸਾਡਾ ਨਸ਼ਿਆਂ 'ਚ ਡੁੱਬ ਗਿਆ, ਅੱਧੇ ਵਰਗ ਨੇ ਸਾਡੇ ਨੇ ਨੱਚ ਨੱਚ ਕੇ Instagram ਤੇ ਰੀਲਾਂ ਬਣਾ ਕੇ ਪਾ ਲਈਆਂ, ਤੇ ਜਿਹੜੇ ਰਹਿ ਗਏ ਮੇਰੇ ਵਰਗੇ ਅਨਪੜ੍ਹ ਗਵਾਰ, ਉਹ ਵਿਚਾਰੇ ਰਹਿ ਗਏ ਇੱਥੋਂ ਜੋਗੇ ਹੀ, ਉਹ ਰਹਿ ਗਏ ਹੱਥ ਪੱਲੇ ਜੋੜਨ ਜੋਗੇ ਹੀ। ਵੀ ਭਰਾਓ, ਨਾ ਪੰਜਾਬ ਦਾ ਬੇੜਾ ਗਰਕ ਕਰੋ। ਪੰਜਾਬ ਦੇ ਵਿੱਚ ਭਈਆਂ ਦਾ ਰਾਜ ਹੋ ਗਿਆ ਵਾ ਹੁਣ। ਅੱਛਾ, ਇੱਕ ਪਿੱਛੇ ਜਿਹੇ ਤੁਹਾਨੂੰ ਪਤਾ ਹੋਵੇ, ਇੱਕ ਇੰਟਰਵਿਊ, ਇੱਕ ਪੌਡਕਾਸਟ ਜਿਹਾ ਹੋਇਆ ਛੋਟਾ ਜਿਹਾ, ਇੱਕ ਰੁੱਖ ਦੇ ਥੱਲੇ ਕਿਤੇ ਦਸ ਬਾਰਾਂ ਬੱਚੇ ਖੇਡਣ ਡਏ ਸੀ। ਉਹਨਾਂ ਦੇ ਕੋਲ ਇੱਕ ਮੀਡੀਆ ਵਾਲਾ ਚੱਲ ਗਿਆ। ਉਹਨੇ ਦੋ ਤਿੰਨਾਂ ਬੱਚਿਆਂ ਨੂੰ ਆਵਾਜ਼ ਮਾਰੀ, ਤਿੰਨ ਕੁ ਬੱਚੇ ਇਕੱਠੇ ਹੋ ਗਏ।
ਅੱਛਾ, ਮੀਡੀਆ ਵਾਲਿਆਂ ਨੇ ਮਾਈਕ ਕੀਤਾ ਇੱਕ ਸਰਦਾਰ ਮੁੰਡੇ ਦੇ ਅੱਗੇ, ਉਹਨੇ ਮੁੰਡੇ ਨੇ ਪਟਕੀ ਬੰਨੀ ਸੀ। ਮੀਡੀਆ ਵਾਲੇ ਨੇ ਮਾਈਕ ਕੀਤਾ ਸਰਦਾਰ ਮੁੰਡੇ ਦੇ ਅੱਗੇ, ਆਂਦਾ ਬੇਟਾ ਤੂੰ ਵੱਡਾ ਹੋ ਕੇ ਕੀ ਕਰਨਾ ਵਾ? ਆਂਦਾ ਮੈਂ ਅਮਰੀਕਾ ਜਾਣਾ ਵਾ। ਲਾਗੇ ਇੱਕ ਹੋਰ ਸਿੱਖਾਂ ਦਾ ਮੁੰਡਾ, ਸਰਦਾਰਾਂ ਦਾ ਮੁੰਡਾ ਖਲੋਤਾ ਸੀ, ਉਹਨੇ ਵੀ ਪਟਕੀ ਬੰਨੀ ਸੀ। ਉਹਨੂੰ ਪੁੱਛਿਆ, ਆਂਦਾ ਪੁੱਤ ਤੂੰ ਕੀ ਕਰਨਾ ਵੱਡਾ ਹੋ ਕੇ? ਆਂਦਾ ਮੈਂ ਕੈਨੇਡਾ ਚੱਲ ਜਾਣਾ ਵਾ, ਕੈਨੇਡਾ ਜਾ ਕੇ ਉੱਥੋਂ ਦੀ ਆਂਦਾ ਗੋਰੀ ਦੇ ਨਾਲ ਮੈਂ ਵਿਆਹ ਕਰਾ ਦੇਣਾ ਵਾ, ਆਂਦਾ ਉੱਥੇ ਪੱਕਾ ਹੋ ਜਾਣਾ ਵਾ, ਆਂਦਾ ਮੁੜ ਕੇ ਪੰਜਾਬ ਨਹੀਂ ਆਉਣਾ ਸਾਰੀ ਉਮਰ। ਅੱਛਾ, ਲਾਗੇ ਇੱਕ ਬਿਹਾਰ ਵਾਲਿਆਂ ਭਈਆਂ ਦਾ ਮੁੰਡਾ ਖਲੋਤਾ, ਕੈਮਰੇ ਵਾਲੇ ਵੀਰ ਨੇ ਉਹਦੇ ਅਗਾੜੀ ਮਾਈਕ ਕੀਤਾ, ਆਂਦਾ ਬਈ ਤੁਸੀਂ ਕੀ ਕਰਨਾ ਵੱਡੇ ਹੋ ਕੇ? ਤੇ ਉਸ ਬਿਹਾਰ ਵਾਲਿਆਂ ਦੇ ਮੁੰਡੇ ਨੇ ਜੋ ਜਵਾਬ ਦਿੱਤਾ, ਉਹ ਕਹਿੰਦਾ ਯਹਾਂ ਕੇ ਲੋਕ ਪੜ੍ਹ ਲਿਖ ਕੇ ਬਾਹਰ ਅਮਰੀਕਾ ਕੈਨੇਡਾ ਚਲੇ ਜਾਏਂਗੇ। ਉਹ ਆਂਦਾ ਮੈਂ ਮੇਰਾ ਸੁਪਨਾ ਹੈ ਕਿ ਮੈਂ ਇਸ ਗਾਉਂ ਕਾ ਸਰਪੰਚ ਬਣੂੰਗਾ। ਧਿਆਨ ਦਿਓ, ਉਹਨੇ ਬਿਆਨ ਦਿੱਤਾ, ਆਂਦਾ ਵੀ ਇੱਥੋਂ ਦੇ ਮੁੰਡਿਆਂ ਨੇ ਪੜ੍ਹ ਲਿਖ ਕੇ ਬਾਹਰ ਵਿਦੇਸ਼ ਚੱਲ ਜਾਣਾ ਵਾ, ਆਂਦਾ ਮਗਰੋਂ ਅਸੀਂ ਇਸ ਪਿੰਡ ਦੇ ਸਰਪੰਚ ਬਣਨਾ ਵਾ। ਤੇ ਤੁਸੀਂ ਵੀ ਧਿਆਨ ਦਿੱਤਾ ਹੋਵੇ, ਇੱਕ ਪਿੰਡ ਦਾ ਸਰਪੰਚ ਇੱਕ ਭਈਆ ਬਣਿਆ ਵੀ ਨਹੀਂ। ਹੱਥ ਜੋੜ ਕੇ ਬੇਨਤੀ ਆ, ਵਿਦੇਸ਼ ਜਾਓ, ਅਸੀਂ ਨਹੀਂ ਕਹਿੰਦੇ ਨਾ ਜਾਓ, ਪਰ ਬੇਨਤੀ ਆ ਵੀ ਵਿਦੇਸ਼ ਜਾਂਦੇ ਹੋ ਉੱਥੇ ਚਾਰ ਸਾਲ ਪੰਜ ਸਾਲ ਲਾ ਕੇ ਸਾਡਾ ਤੇ ਤਰਲਾ ਹੀ ਆ, ਸਾਨੂੰ ਕੱਢਣੀਆਂ ਤੇ ਲੋਕਾਂ ਨੇ ਗਾਲਾਂ ਹੀ ਆ ਕੇ, ਲਾਈਵ ਲੱਗਾ ਵਾ, ਕੱਢਣੀਆਂ ਥੱਲੇ ਆ ਕੇ ਗਾਲਾਂ ਹੀ ਆ। ਪਰ ਬੇਨਤੀ ਆ ਆਪਾਂ ਆਪਣਾ ਪੰਜਾਬ ਬਚਾ ਲਈਏ। ਗਾਲਾਂ ਜਿੰਨੀਆਂ ਸਾਨੂੰ ਮਰਜ਼ੀ ਕੱਢ ਲਓ, ਪਰ ਸਾਨੂੰ ਪੰਜਾਬ ਦਾ ਦਰਦ ਹੈ ਆਪਣੇ ਦਾ। ਅਸੀਂ ਚੜ੍ਹ ਚੜ੍ਹ ਕੇ ਜਹਾਜ਼ਾਂ ਤੇ ਜਾਈ ਜਾਂਦੇ ਪੰਜਾਬ ਤੋਂ, ਪੰਜਾਬ ਖਾਲੀ ਕਰਕੇ ਵਿਦੇਸ਼ਾਂ ਨੂੰ। ਤੇ ਵਿਦੇਸ਼ ਜਾ ਕੇ ਸੱਚ ਜਾਣਿਓ, ਇੱਕ ਵਾਰ ਹੋਰ ਕਰ ਦੇਵਾਂ, ਸਮਾਂ ਸੀਮਤ ਰਹਿ ਗਿਆ ਵਾ। ਵਿਦੇਸ਼ ਜਾ ਕੇ ਸਾਡੇ ਲੋਕਾਂ ਨੂੰ ਕੋਈ ਵੱਡੀਆਂ ਨੌਕਰੀਆਂ ਉਹਨਾਂ ਨਹੀਂ ਦਿੱਤੀਆਂ। ਉਹਨਾਂ ਨੇ ਕਿਤੇ ਐਸ ਕਿਤੇ ਉੱਥੋਂ ਬੜੇ ਬੜੇ ਲੀਡਰ ਨਹੀਂ ਬਣਾਇਆ ਉਹਨਾਂ ਨੇ ਸਾਨੂੰ, ਕਿਤੇ ਅਫਸਰ ਨਹੀਂ ਬਣਾਇਆ ਉਹਨਾਂ ਨੂੰ। ਅਫਸਰ ਉੱਥੋਂ ਦੇ ਅੰਗਰੇਜ਼ ਆਪ ਹੀ ਆ, ਸਾਡੇ ਵਾਲੇ ਉਹਨਾਂ ਦੇ ਥੱਲੇ ਕੰਮ ਕਰ ਰਹੇ ਆ। ਤੇ ਇੱਥੇ ਸਾਡੇ ਮੁੰਡੇ ਨੂੰ ਕਿਤੇ ਕਹਿ ਦੋ ਨਾ ਵੀ ਜਾ ਕੇ ਖੇਤਾਂ 'ਚ ਨੱਕਾ ਮੋੜਿਆ, ਜਾ ਕੇ ਸ਼ੀਂਹ ਛੱਡਿਆ, ਕਿਤੇ ਸਟਾਰਟਰ ਛੱਡਿਆ, ਤੇ ਸਾਡੇ ਮੁੰਡਿਆਂ ਨੂੰ ਉੱਥੇ ਆਪਣੀ ਬੇਇੱਜ਼ਤੀ ਮਹਿਸੂਸ ਹੁੰਦੀ ਆ, ਛੋਟਾਪਣ ਮਹਿਸੂਸ ਕਰਦੇ ਸਾਡੇ ਬੱਚੇ। ਤੇ ਬਾਹਰ ਜਾ ਕੇ ਉਹੀ ਬੱਚੇ ਗੋਰਿਆਂ ਦੇ ਥੱਲੇ ਕੰਮ ਕਰਦੇ ਆ। ਮੈਂ ਬੇਨਤੀ ਕਰ ਦਵਾਂ, ਸਮਾਂ ਆਪਣੇ ਕੋਲ ਬਖਸ਼, ਸਮਾਂ ਆਪਣੇ ਕੋਲ ਦੋ ਮਿੰਟ ਰਹਿ ਗਿਆ ਵਾ, ਪਰ ਮੇਰੀ ਬੇਨਤੀ ਫਿਰ ਇੱਕ ਤੁਹਾਡੇ ਅਗਾੜੀ ਇੱਕ ਹੀ ਆ, ਵਿਦੇਸ਼ਾਂ ਜਾਓ, ਜਾ ਕੇ ਦੋ ਚਾਰ ਸਾਲ ਪੰਜ ਸਾਲ ਕਮਾਈ ਕਰਕੇ ਆਪਣਾ ਪੰਜਾਬ ਆਇਓ, ਕਾਰੋਬਾਰ ਸ਼ੁਰੂ ਕਰ ਲਓ। ਮੈਂ ਸੱਚ ਦੱਸਾਂ, ਆਪਣੇ ਦਿਲ ਦੀ ਗੱਲ ਮੈਂ ਦੱਸਾਂ, ਮੈਂ ਆਪਣੇ ਪਿਤਾ ਜੀ ਨੂੰ ਇੱਕ ਵਾਰੀ ਇਹ ਗੱਲ ਕਹੀ ਸੀ ਕਿ ਪਾਪਾ ਜੀ, ਮੈਂ ਜੇ ਚੰਗੀ ਤਰ੍ਹਾਂ ਪੜ੍ਹਾਈ ਲਿਖਾਈ ਕਰਾਂ, ਮੈਂ ਜੇ ਚੰਗੀ ਤਰ੍ਹਾਂ ਮਿਹਨਤ ਕਰਾਂ, ਤਾਂ ਮੈਂ ਕਿਹਾ ਵੀ ਮੈਨੂੰ ਤੁਸੀਂ ਪੈਸਾ ਲਾ ਕੇ ਬਾਹਰ ਭੇਜ ਦੋਗੇ? ਤੇ ਮੇਰੇ ਫਾਦਰ ਸਾਹਿਬ ਨੇ ਜੋ ਮੈਨੂੰ ਜਵਾਬ ਦਿੱਤਾ, ਉਹ ਕਹਿੰਦੇ ਵੀ ਤੂੰ ਸਾਰਾ ਕੁਝ ਵਿਕਾ ਕੇ, ਉਹ ਕਹਿੰਦੇ ਵੀ ਤੂੰ ਪੁੱਤ ਸਾਰਾ ਕੁਝ ਪੈਸਾ ਆਪਣੇ ਉੱਤੇ ਲਵਾ ਕੇ, ਆਂਦਾ ਪੁੱਤ ਤੂੰ ਤੇ ਬਾਹਰ ਚੱਲ ਜਾਏਗਾ, ਚੱਲ ਕਹਿੰਦਾ ਸਾਨੂੰ ਬਾਹਰ ਭੇਜਣ ਲੱਗਿਆ ਤੈਨੂੰ ਕੋਈ ਦੁੱਖ ਨਹੀਂਗਾ, ਤੂੰ ਬਾਹਰ ਜਾਵੇਂਗਾ, ਕਮਾਈ ਕਰੇਂਗਾ, ਕਿਰਤੀ ਕਰੇਂਗਾ, ਪਰ ਕਹਿੰਦਾ ਪੁੱਤ ਜੇ ਮਗਰੋਂ ਅਸੀਂ ਮਰ ਗਏ, ਸਾਨੂੰ ਮਗਰੋਂ ਮਰਿਆਂ ਨੂੰ ਕੋਈ ਹੋਰ ਸੰਸਕਾਰ ਕਰੂਗਾ। ਉਹ ਗੱਲ ਅੱਜ ਤੱਕ ਯਾਦ ਆ ਮੈਨੂੰ, ਤੇ ਅੱਜ ਹਾਲਾਤ ਵੇਖੀਦੇ ਵੀ ਆ ਕਿ ਸਾਡੇ ਪੰਜਾਬ ਦੇ ਜਿਹੜੇ ਇੱਥੋਂ ਨੌਜਵਾਨ ਬਾਹਰ ਗਏ ਆ, ਉਹ ਵਿਦੇਸ਼ ਦੇ ਵਿੱਚ ਆਪਣੀ ਕਿਰਤ ਕਰਨ ਜਾਂਦੇ ਆ, ਉਹਨਾਂ ਵਿਚਾਰਿਆਂ ਦਾ ਮਗਰੋਂ ਮਾਂ-ਬਾਪ ਕੋਈ ਘਰ ਦੇ ਵਿੱਚ ਰੱਬ ਨਾ ਕਰੇ ਇਦਾਂ ਦਾ ਭਾਣਾ ਵਾਪਰ ਜਵੇ, ਤੇ ਉਹ ਨੌਜਵਾਨ ਵਿਚਾਰੇ ਵੀਡੀਓ ਕਾਲ ਤੇ ਨੈੱਟ ਤੇ ਵੀਡੀਓ ਕਾਲ ਤੇ ਹੋ ਕੇ ਰੋ ਰਹੇ ਹੁੰਦੇ ਆ, ਆਪਣੇ ਪਿਓ ਦਾ ਮਾਂ ਦਾ ਸੰਸਕਾਰ ਇਦਾਂ ਵੇਖਦੇ ਆ। ਚਲੋ ਅਸੀਂ ਨਹੀਂ ਕਹਿੰਦੇ ਕਿਸੇ ਦਾ ਇਹ ਕੰਮ ਹੋਵੇ, ਅਸੀਂ ਕਹਿੰਦੇ ਵੀ ਮਾਂ ਪਿਓ ਨੇ, ਜਿਹੜੇ ਮਾਂ ਪਿਓ ਨੇ ਬੱਚਾ ਹੱਸਦੇ ਹੱਸਦੇ ਆਪਣਾ ਵਿਦੇਸ਼ਾਂ ਨੂੰ ਤੋਰਿਆ ਵਾ, ਉਹੀ ਮਾਂ ਪਿਓ ਹੱਸਦੇ ਹੱਸਦੇ ਵਿਦੇਸ਼ਾਂ ਤੋਂ ਆਪਣੇ ਬੱਚੇ ਨੂੰ ਏਅਰਪੋਰਟ ਤੋਂ ਉਦਾਂ ਹੀ ਹੱਸਦੇ ਹੱਸਦੇ ਲੈਣ ਜਾਵੇ ਵੀ, ਸਾਡੀ ਤੇ ਅਰਦਾਸ ਇਹੀ ਆ। ਪਰ ਰੱਬ ਨਾ ਕਰੇ ਕਿਤੇ ਇਦਾਂ ਦਾ ਭਾਣਾ ਵਾਪਰ ਜਾਂਦਾ ਵਾ ਤੇ ਬੱਚਾ ਆਪਣੇ ਕਿਤੇ ਦੁੱਖ ਸੁੱਖ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਵੀ ਨਹੀਂ ਹੁੰਦਾ। ਗੁੱਸਾ ਨਾ ਕਰਿਓ, ਮੈਂ ਨਹੀਂ ਕਹਿੰਦਾ ਇਦਾਂ ਦਾ ਭਾਣਾ ਵਾਪਰੇ ਕੋਈ, ਪਰ ਬੇਨਤੀ ਆ ਵਿਦੇਸ਼ ਜਾਓ, ਦੋ ਚਾਰ ਸਾਲ ਪੰਜ ਸਾਲ ਕਮਾਈ ਕਰਕੇ ਵਾਪਸ ਆ ਜਾਓ। ਇਹ ਪੰਜਾਬ ਬੜੀ ਕੀਮਤੀ ਧਰਤੀ ਹੈ, ਆਪਾਂ ਆਪਣੇ ਪੰਜਾਬ ਨੂੰ ਬਚਾ ਲਈਏ। ਬਖਸ਼ਿਆ ਸਮਾਂ ਸਮਾਪਤ ਆ। ਤਰਲਾ ਫੇਰ ਆ ਇੱਕ ਵੀ ਜੇ ਵਿਦੇਸ਼ਾਂ ਨੂੰ ਜਾਣਾ ਵਾ ਤੇ ਭਾਈ ਜ਼ਮੀਨਾਂ ਵੇਚ ਕੇ ਨਾ ਜਾਓ ਆਪਣੀਆਂ। ਇਹ ਜ਼ਮੀਨਾਂ ਵਿਕ ਜਾਂਦੀਆਂ ਜੇ, ਮੁੜ ਕੇ ਜ਼ਮੀਨਾਂ ਬਣਦੀਆਂ ਨਹੀਂ ਜੀ ਹੁੰਦੀਆਂ। ਕਰੋੜਾਂ ਅਰਬਾਂ ਰੁਪਈਆਂ ਦੇ ਘਰ ਇਦਾਂ ਪਏ ਪਏ ਖੰਡਰ ਹੋ ਗਏ ਆ।